ਵਰਤਣ ਚ, ਤਾਂ ਪਹਿਲਾਂ ਕਦੇ 70-76% ਤੋਂ ਵਧਿਆ ਨਹੀਂ ਸੀਗਾ, 70 ਤੋਂ 76% 'ਚ ਹੀ ਰਹਿੰਦਾ ਸੀ। ਇਸ ਵਾਰ ਪਹਿਲੀ ਵਾਰ ਹੋਇਆ ਕਿ ਅਸੀਂ 21 ਮਈ ਤੱਕ ਇਹ ਹਿਸਾਬ ਕਿਤਾਬ ਹੁੰਦਾ ਹੈ, 21 ਮਈ ਤੋਂ 21 ਮਈ ਤੱਕ ਹਿਸਾਬ ਹੁੰਦਾ ਪਾਣੀਆਂ ਦਾ। ਹਰਿਆਣੇ ਨੂੰ ਕਿੰਨਾ ਦੇਣਾ ਹੈ, 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਨਿਰਧਾਰਤ ਹੈ, ਉਹਨਾਂ ਨੂੰ ਸਾਲ ਵਾਸਤੇ ਦੇਣਾ ਹੈ। ਏਦਾਂ ਹੀ ਰਾਜਸਥਾਨ ਦਾ, ਏਦਾਂ ਹੀ ਪੰਜਾਬ ਦਾ। ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਪੰਜਾਬ ਨੇ ਕਦੇ ਵੀ, ਮੈਂ 25 ਸਾਲਾਂ ਦਾ ਅੰਕੜਾ ਕੱਢਿਆ ਹੋਇਆ, ਕਦੇ ਵੀ 70 ਤੋਂ 76% ਤੋਂ ਵੱਧ ਪਾਣੀ ਨਹੀਂ ਵਰਤਿਆ। ਹਰਿਆਣਾ ਕਦੇ ਵੀ 100% ਤੋਂ ਘਟਿਆ ਨਹੀਂ, ਇੱਕ ਵਾਰੀ 89% ਤੇ ਆਇਆ ਸੀ ਬਸ, 104, 105, 110, 117%। ਤਾਂ ਆਪਣਾ ਜਿਹੜਾ ਪਾਣੀ ਹੈ ਉਹ ਉਹਨਾਂ ਨੂੰ ਦੇ ਦਿੰਦੇ ਸੀ, ਆਪਸ ਚ ਰਲੇ ਮਿਲੇ ਸੀ। ਇਸ ਵਾਰ ਪੰਜਾਬ ਨੇ ਪਹਿਲੀ ਵਾਰ 94 ਤੋਂ 95% ਪਾਣੀ ਭਾਖੜਾ ਦਾ ਆਪਾਂ ਨੇ ਵਰਤਿਆ ਜੀ। ਹਜੇ ਵੀ ਆਪਾਂ 5-6% ਘੱਟ ਆ, ਆਪਾਂ ਆਪਣਾ ਹੱਕ ਹੀ ਵਰਤ ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ, ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ 6 ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ BBMB ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ, 31 ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ 21 ਮਈ ਤੱਕ ਤੁਸੀਂ ਕਿਵੇਂ ਕੱਟੋਗੇ 1.5 ਪੌਣੇ 2 ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੋਲੇ ਹੀ ਨਹੀਂ ਉਹ, ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਕਹਿੰਦੇ ਕੋਈ ਹੁੰਦਾ ਕੁਝ ਨਹੀਂ ਹੁੰਦਾ, BBMB ਸਾਡੇ ਬੰਦੇ ਬੈਠੇ ਆ ਫਲਾਨਾ ਧਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਿਹਾ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਨਹੀਂ, ਪੀਣ ਵਾਸਤੇ ਤਾਂ ਕਰੋ ਜੀ ਕੁਛ ਨਾ ਕੁਛ, ਪੀਣ ਵਾਲਾ ਤਾਂ ਚਲੋ ਜੀ, ਫਿਰ ਵੀ ਚਲੋ ਭਾਈ ਕਨ੍ਹਈਆ ਜੀ ਦੇ ਵਾਰਸਾਂ, ਪੀਣ ਵਾਲੇ ਪਾਣੀ ਵਾਸਤੇ ਚਲੋ ਅਸੀਂ ਕਿਹਾ ਵੀ ਤੁਹਾਡੀ ਆਬਾਦੀ ਮੁਤਾਬਕ ਤੁਹਾਨੂੰ 16-1700 ਕਿਊਸਿਕ ਬਣਦਾ। ਉਹ ਕਹਿੰਦੇ ਡੰਗਰਾਂ ਦਾ ਵੀ ਕਰਕੇ ਜਾਂ ਕੋਈ ਲਾਸ ਲੂਸ ਪਾ ਕੇ, ਅਸੀਂ ਕਿਹਾ ਚਲੋ ਜਿੰਨਾ ਤੁਹਾਡਾ ਬਣ ਪੀਣ ਵਾਸਤੇ ਸਰਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਫਿਰ ਮਾਰਚ ਉਹਨਾਂ ਦਾ ਵਧੀਆ, ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, 1 ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ 4500 ਕਿਊਸਿਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ 8 ਆ, ਕਹਿੰਦੇ 8 ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ 8 ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜਿਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ।
ਤੂੰ ਨੰਗਲ ਤੁਸੀਂ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਕਿਵੇਂ ਵਾਪਸ ਵੀ ਗਏ। ਅਸੀਂ ਕਿ 21 ਮਈ ਨੂੰ ਵੈਸੇ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। ਬੀਬੀਐਮਬੀ ਕੋਰਟ 'ਚ ਗਈ ਹੈ। ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਹੱਕ ਬਣਦਾ ਬਈ? ਬੀਬੀਐਮਬੀ 60% ਹਿੱਸਾ ਤਾਂ ਸਾਡਾ ਹੈ। ਹਰਿਆਣਾ ਜਾਂਦਾ, ਚਲ ਮੈਂ ਮੰਨ ਲੈਂਦਾ ਵੀ ਇੱਕ ਪਾਰਟੀ ਹੈ, ਉਹ ਕਹਿੰਦੀ ਸਾਨੂੰ ਪਾਣੀ ਦਿਓ। ਬੀਬੀਐਮਬੀ ਕਹਿ ਰਹੀ ਹੈ, ਬੀਬੀਐਮਬੀ ਦਾ ਸਗੋਂ ਸਾਨੂੰ ਬਚਾਉਣਾ ਚਾਹੀਦਾ ਵੀ ਨਹੀਂ ਨਹੀਂ ਨਹੀਂ, ਇਹ ਇਹਨਾਂ ਦਾ ਬਣਦਾ। ਤੇ ਜਿਹੜਾ ਕੋਰਟ ਦੇ ਵਿੱਚ ਵਕੀਲ ਕੀਤਾ, ਉਹਦਾ 60% ਫੀਸ ਕਹਿੰਦੇ ਪੰਜਾਬ ਦੇਊਗਾ। ਕਿਉਂ ਦੇਈਏ ਅਸੀਂ ਫੀਸ? ਆਪਦੇ ਵਿਰੋਧੀ ਵਕੀਲ ਕਰਾਂਗੇ ਅਸੀਂ ਆਪਣੇ ਵਿਰੋਧੀ। ਮਤਲਬ ਇੱਦਾਂ ਘਰ ਦੇ ਰਾਜ ਬਣਾ ਰੱਖਿਆ ਸੀ ਇਹਨਾਂ ਨੇ। ਸੋ 21 ਮਈ ਤੱਕ ਆਪਾਂ ਉੱਥੇ ਰਾਖੀ ਕੀਤੀ ਨੱਕੇ ਦੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ। ਹੁਣ ਉਹਨਾਂ ਦਾ ਜਿੰਨਾ ਬਣਦਾ ਉਹ ਦਿੰਨੇ ਆ। ਕਈ ਲਿਖੀ ਜਾਂਦੇ ਕੋਈ ਸੋਸ਼ਲ ਮੀਡੀਆ ਤੇ, ਦੇਖ ਲਓ ਜੀ, ਉਹ ਤਾਂ ਫਿਰ ਲੈ ਗਏ ਪਾਣੀ। ਬਈ 21 ਮਈ ਤੱਕ ਹੈ, 21 ਮਈ ਤੱਕ ਉਹ ਵਾਧੂ ਪਾਣੀ ਮੰਗਦੇ ਸੀ, ਅਸੀਂ ਨਹੀਂ ਦਿੱਤਾ। ਹੁਣ ਉਹ ਆਪ ਮੰਨ ਗਏ ਕਿ ਹਾਂ, 21 ਮਈ ਤੋਂ ਬਾਅਦ ਸਾਨੂੰ ਮਿਲ ਹੀ ਜਾਂਦਾ, ਠੀਕ ਹੈ ਨਾ? ਸੋ ਨਹਿਰੀ ਪਾਣੀ ਜਿਹੜਾ ਉਸ ਮਾਮਲੇ 'ਚ, ਹਾਂ, ਇੱਕ ਮੈਂ ਤੁਹਾਨੂੰ ਬੇਨਤੀ ਕਰਨੀ, ਬਿਜਲੀ ਵੀ ਦਿੰਦੇ ਆ ਤੁਹਾਨੂੰ, 1 ਜੂਨ ਤੋਂ ਝੋਨਾ ਲਾਓਗੇ, ਚਲੋ ਜਿਹੜਾ ਤੁਹਾਡਾ ਜ਼ੋਨ ਹੋਊਗਾ, 4 ਜ਼ੋਨ ਬਣਾਏ ਨੇ, 10 ਦਿਨਾਂ ਦੇ ਵਿੱਚ ਹੀ ਲੱਗ ਜਾਊਗਾ ਸਾਰਾ, 10 12 ਦਿਨ ਦੇ ਬਿਜਲੀ ਮਿਲੂਗੀ। ਪਰ ਮੈਂ ਵੇਖਿਆ ਕਈ ਵਾਰੀ ਉੱਪਰੋਂ ਮੀਂਹ ਪੈ ਰਿਹਾ ਸੀ, ਨਾਲੇ ਕੱਸੀ ਦਾ ਪਾਣੀ ਸੀ, ਨਾਲੇ ਮੋਟਰ ਚਲਾ ਰੱਖੀ ਮਾਂ ਦੇ ਪੁੱਤ ਨੇ। ਮੈਂ ਕਿਹਾ ਵੀ ਦੇਖੋ, ਉੱਪਰੋਂ ਤਾਂ ਮੈਂ ਬੰਦ ਨਹੀਂ ਕਰ ਸਕਦਾ, ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ। ਥੱਲੇ ਵਾਲਿਆਂ 'ਚੋਂ ਇੱਕ ਤਾਂ ਬੰਦ ਕਰੀਏ ਫਿਰ, ਜਾਂ ਤੂੰ ਨਹਿਰੀ ਪਾਣੀ ਲੈ ਜਾਂ ਬਿਜਲੀ ਲੈ ਫਿਰ। ਮੈਂ ਕਿਹਾ ਵੀ ਤੂੰ ਜਦੋਂ ਤੈਨੂੰ ਨਹਿਰੀ ਪਾਣੀ ਮਿਲ ਰਿਹਾ, ਮੋਟਰ ਕਿਉਂ ਚਲਾ ਰਿਹਾ ਨਾਲ? ਉਹ ਕਹਿੰਦਾ ਜੀ 5 ਵਜੇ ਤੱਕ ਵਿਹਲੇ ਹੋਵਾਂਗੇ, ਇਹਦੇ ਨਾਲ 3 ਵਜੇ ਹੋ ਜਾਵਾਂਗੇ। ਮੈਂ ਕਿਹਾ ਵੀ ਕਿੱਥੇ ਜਾਣਾ ਹੈ? ਉਦੋਂ ਬਾਅਦ ਬਹੁਤ ਸੱਥ 'ਚ ਹੀ ਬਹਿਣਾ ਜਾ ਕੇ, ਬਹਿਣਾ ਖੁੰਡਾਂ ਤੇ ਜਾ ਕੇ, 3 ਵਜੇ ਬਜਾਏ 5 ਵਜੇ ਬਹਿ ਜਾਓ ਜਾ ਕੇ। ਪਰ ਫਿਰ ਫਾਇਦਾ ਕੀ ਹੋਇਆ? ਨਾਲੇ ਕੱਸੀ ਚਲਾ ਲਈ, ਨਾਲੇ ਮੋਟਰ ਚਲਾ ਲਈ। ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ। ਫਿਰ ਇਹਦਾ ਕੀ ਹੱਲ ਹੈ? ਫਿਰ ਹੁਣ ਕਈ ਬੰਦੇ ਮੈਨੂੰ ਕਹਿੰਦੇ ਵੀ ਰਿਵਾਈਵ ਕਰ ਲਓ, ਮੈਨੂੰ ਸੁਝਾਅ ਆਏ ਵੀ ਜਿੱਥੇ ਨਹਿਰੀ ਪਾਣੀ ਆਉਂਦਾ, ਦਿਨੇ ਨਹਿਰੀ ਪਾਣੀ ਆਉਂਦਾ ਜਿੱਥੇ, ਉੱਥੇ ਬਿਜਲੀ ਰਾਤ ਨੂੰ ਦੇਣ ਲੱਗ ਜਾਂਦੇ ਆ। ਫਿਰ ਰਾਤ ਨੂੰ ਜੇ ਦੋ ਕਿਆਰੇ ਰਹਿ ਵੀ ਗਏ ਦਿਨ ਵਾਲੇ ਪਾਣੀ ਨਾਲ, ਰਾਤ ਨੂੰ ਦੋ ਕਿਆਰੇ ਰਮਾਉਂਗੇ ਨਾ, ਫਿਰ ਸਾਰੇ ਤਾਂ ਨਹੀਂ ਛੱਡੋਗੇ ਦੁਬਾਰਾ। ਇੱਧਰ ਤਾਂ ਇਕੱਠਾ ਹੀ ਚੱਲਦਾ ਵੀ ਇੱਧਰ ਮੋਟਰ ਆ, ਕੱਸੀ ਆ, ਵਿੱਚ ਹੀ ਪਈ ਜਾਂਦਾ ਸਾਰਾ। ਫਿਰ ਫਾਇਦਾ ਕੀ ਹੋਇਆ ਜੇ ਬਿਜਲੀ ਵੀ ਨਾ ਬਚਾਈ ਤੇ ਪਾਣੀ ਵੀ ਨਾ ਬਚਾਇਆ ਥੱਲੋਂ? ਫਿਰ ਇਹ ਵੀ ਮੇਰੇ ਕੋਲ ਸੁਝਾਅ ਆਏ ਕਿ ਥੋੜੇ ਜਿਹੇ ਪੁਰਾਣੇ ਟਾਈਮ ਬਣੇ ਹੋਏ ਨੇ ਵੀ ਕਿਸੇ ਪਿੰਡ 'ਚ ਇੱਕ ਕਿੱਲੇ ਵਾਸਤੇ 12 ਮਿੰਟ ਨੇ, ਕਿਸੇ ਪਿੰਡ 'ਚ 10 ਮਿੰਟ ਵੀ ਨੇ।
ਪਾਣੀ ਦੇ ਫਲੋ ਤੇ ਹੈ। ਫਿਰ ਮੈਂ ਪਤਾ ਕੀਤਾ ਕਿ ਜਿੱਥੇ ਵੱਧ ਤੋਂ ਵੱਧ ਪਾਣੀ ਆਉਂਦਾ, ਉੱਥੇ ਇੱਕ ਕਿੱਲਾ ਕਿੰਨੇ 'ਚ ਭਰ ਜਾਂਦਾ, ਕਿੰਨੇ ਟਾਈਮ 'ਚ? ਉਹ ਕਹਿੰਦੇ 16-17 ਮਿੰਟਾਂ 'ਚ ਭਰ ਜਾਂਦਾ। ਮੈਂ ਕਿਹਾ ਵੀ ਮਿੰਟ ਵਧਾ ਦਿੰਦੇ ਹਾਂ, ਫਿਰ 16-17 ਮਿੰਟ ਕਰ ਦਿੰਦੇ ਹਾਂ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ 16-17 ਮਿੰਟ, 12 ਦੀ ਬਜਾਏ 15-17 ਮਿੰਟ ਕਰ ਦਿੰਦੇ ਹਾਂ, 18 ਮਿੰਟ ਕਰ ਦਿੰਦੇ ਹਾਂ, ਤਾਂ ਕਿ ਉਸ ਪਾਣੀ ਨਾਲ ਉਹਦਾ ਜ਼ਮੀਨ ਜਿਹੜੀ ਹੈ ਉਹ ਲੱਗ ਜੇ ਪਾਣੀ ਉਹਨੂੰ। ਫਿਰ ਕਹਿੰਦੇ ਜੀ ਆਪਣਾ ਹਫਤੇ ਵਾਲੀ ਵਾਰੀ ਟੁੱਟ ਜੂਗੀ, ਫਿਰ ਘੰਟੇ ਵੱਧ ਜਾਣਗੇ ਜੀ, ਐਂ 10 5-5 ਮਿੰਟ, 10-10 ਮਿੰਟ ਕਰਕੇ। ਫਿਰ ਹਫਤੇ 'ਚ ਕਿਵੇਂ? ਮੈਂ ਹਫਤੇ 'ਚ ਕਿਹਨੇ ਲਿਖਿਆ ਵੀ ਹਫਤੇ ਬਾਅਦ ਵਾਰੀ ਆਊ? ਆਪਾਂ 10 ਦਿਨ ਕਰ ਦਿੰਦੇ ਹਾਂ ਉਹਨੂੰ, ਮਹੀਨੇ 'ਚ 3 ਵਾਰੀ ਆਊਗਾ, ਪਰ ਇੱਕ ਵਾਰੀ ਪੂਰਾ ਤਾਂ ਲੱਗੇ ਨਾ ਪਾਣੀ। ਨਾਲ ਬਿਜਲੀ ਵੀ ਤਾਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਬਿਜਲੀ ਵੀ ਨਾਲ ਦੇਵਾਂਗੇ। ਸੋ ਇੱਕ ਇਹਦਾ ਇਹ ਗੱਲ ਆ ਵੀ ਇਹਦਾ ਮੈਨੂੰ ਸੁਝਾਅ ਚਾਹੀਦੇ ਨੇ ਵੀ ਇਹਦਾ ਕੀ ਕਰੀਏ ਕਿ ਪਾਣੀ ਵੀ ਨਹਿਰ ਦਾ ਨਾਲ ਬਿਜਲੀ ਵੀ ਉਨੀ ਹੋਈ ਤੇ ਥੱਲੋਂ ਵੀ ਉਨਾ ਹੀ ਕੱਢਣਾ ਹੈ, ਫਿਰ ਉਹਦਾ ਕੀ ਫਾਇਦਾ ਹੋਇਆ? ਜਦ ਕਿ ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ। ਗਰਮ ਪਾਣੀ ਆਉਂਦਾ ਹੁਣ ਤਾਂ, ਪਤਾ ਨਹੀਂ ਕਿਹੜੀ ਪੱਤਣ ਆਪਾਂ ਤੋੜ ਤੱਕ ਪਹੁੰਚ ਗਏ ਕਿ ਗਰਮ ਆਉਂਦਾ ਪਾਣੀ ਥੱਲੋਂ। ਸੋ ਇੱਕ ਪਾਣੀ ਦਾ ਮੁੱਦਾ ਜਿਹੜਾ ਉਹ ਵੀ ਕਾਫੀ ਆਪਣੇ ਖੇਤੀ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਲਈ ਬਹੁਤ ਬਹੁਤ ਵੱਡਾ ਮੁੱਦਾ ਹੈ। ਪਹਿਲਾਂ ਵਾਲਿਆਂ ਨੂੰ ਭੁੱਲ ਜਾਓ ਜਿਨ੍ਹਾਂ ਨੇ ਪਾਣੀ, ਹੁਣ ਜਿਨ੍ਹਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਹੋਣ ਤੇ ਰਸਤੇ 'ਚ ਬੱਕਰੀ ਵੀ ਨਾ ਪਾਣੀ ਪੀ ਸਕਦੀ ਹੋਵੇ ਉਸ ਨਹਿਰ 'ਚੋਂ, ਤੇ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਨਹਿਰਾਂ ਵਾਲੇ ਨੇ ਤਾਂ ਵੱਡੇ, ਤੇ ਜਿਨ੍ਹਾਂ ਦੀਆਂ ਟੂਟੀਆਂ ਮਹਿਲਾਂ 'ਚ ਸੋਨੇ ਦੀਆਂ ਹੋਣ ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ। ਇਹ ਤਾਂ ਨੱਕੇ ਵਾਲੇ ਨੂੰ ਪਤਾ ਹੈ, ਜਿਹੜੇ ਇੱਕ ਇੱਕ ਮਿੰਟ ਪਿੱਛੇ ਬੰਦਾ ਵੱਢ ਦਿੰਦੇ ਆ। ਮੈਨੂੰ ਪਤਾ ਹੈ, ਜਦੋਂ ਪਾਣੀ ਲਾਉਣ ਜਾਂਦੇ ਮੈਨੂੰ ਭੇਜ ਦਿੰਦੇ ਘਰ ਦੇ, 15 ਕੁ ਸਾਲ ਦਾ ਹੁੰਦਾ ਸੀ ਮੈਂ, ਮਤਲਬ ਇੱਕ ਮਿੰਟ ਇੱਕ ਕਿੱਲੇ ਦੇ ਸਾਨੂੰ ਵੀ 13-14 ਮਿੰਟ ਹੀ ਮਿਲਦੇ ਹੁੰਦੇ ਸੀ। 4 ਕਿੱਲੇ, 4-5 ਕਿੱਲੇ ਸੀ ਉਸ ਨੱਕੇ ਤੇ। 12:15 ਵਜੇ ਵੱਢਣੀ ਹੁੰਦੀ ਸੀ ਨੱਕਾ ਉਹਨੇ ਜਿਹੜਾ ਅਗਲੀ ਵਾਰੀ ਵਾਲਾ 12 ਵਜੇ ਆ ਜਾਂਦਾ ਸੀ ਉਹ, ਕਈ ਵਾਰ ਤਾਂ 11:45 ਹੀ ਆ ਜਾਂਦਾ ਸੀ। ਕਹੀ ਜਿਹਦਾ ਨੱਕਾ ਵੱਢਣਾ ਨਾਲ ਗੰਡਾਸਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਇੱਕ ਦਿਨ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ ਸਕਿਆਂ ਚੋਂ ਸਾਡੇ, ਚੱਲ ਕਹੀ ਨਾਲ ਤਾਂ ਨੱਕਾ ਵੱਢੇਗਾ ਯਾਰ, ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਬਾਈ ਇੱਥੇ। ਮੈਂ ਕਿਹਾ ਭਰਾਵਾ ਤੂੰ 12:10 ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀ ਭਰਾਵਾ। ਆਹ ਤਾਂ ਹਾਲਾਤ ਆ ਵੀ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਹਾਂ ਅਸੀਂ, ਇੱਧਰ ਤਾਂ ਗੰਡਾਸੇ ਨਾਲ ਚੱਲ ਜਾਂਦਾ, ਉੱਧਰ ਬੰਦੂਕਾਂ ਲੈ ਕੇ ਜਾਂਦੇ ਆ ਪਾਣੀ ਵੱਢਣ ਵਾਸਤੇ। ਸੋ ਪਾਣੀ ਦਾ ਮੁੱਲ ਇਹ ਹੈ। ਸੋ ਇਸ ਕਰਕੇ ਆਪਾਂ ਨੇ ਬੂੰਦ ਬੂੰਦ ਆਪਣੇ ਪੰਜਾਬ ਦੀ ਪਾਣੀ ਬਚਾਉਣਾ, ਨਾਲ ਤੁਸੀਂ ਸਹਿਯੋਗ ਦੇਣਾ। ਹੁਣ ਇੱਕ ਹੋਰ ਚਲਾ ਲਿਆ ਰਿਵਾਜ, ਜ਼ਮੀਨ ਠੰਡੀ ਕਰਨੀ ਹੈ ਜੀ। ਅੱਛਾ, ਪਹਿਲਾਂ ਅੱਗ ਲਾ ਕੇ ਤੱਤੀ ਕਰ ਦਿੰਦੇ ਉਹਨੂੰ, ਪਹਿਲਾਂ ਅੱਗ ਲਾ ਕੇ ਜ਼ਮੀਨ ਗਰਮ ਕਰਦੇ ਆ, ਜਦੋਂ ਹੀ ਅੱਗ ਜੀ ਬੁਝੀ, ਹੁਣ ਠੰਡੀ ਕਰਨੀ ਹੈ। ਯਾਰ, ਇਹ ਕਿਹੜੇ ਸਾਇੰਟਿਸਟ ਨੇ ਕਹਿਤਾ? ਥਾਪਰ 'ਚ ਬੈਠੇ ਇੰਜੀਨੀਅਰ ਕੋਈ ਮੈਨੂੰ ਦੱਸ ਦੇ ਵੀ ਜ਼ਮੀਨ ਠੰਡੀ ਵੀ ਹੁੰਦੀ ਹੁੰਦੀ ਹੈ, ਫਿਰ ਉਹ ਠੰਡੀ ਜ਼ਮੀਨ ਨਾਲ ਫਿਰ ਵੱਧ ਹੁੰਦਾ, ਕੁਝ ਨਹੀਂ ਹੁੰਦਾ ਹੁੰਦਾ ਇਹ ਜਿਹਾ। ਸੋ ਇਸ ਕਰਕੇ ਆ ਜਿਹੜੀਆਂ ਅਫਵਾਹਾਂ ਨਾ ਵੀ ਮੋਟਰ 'ਚ, ਫਿਰ ਕਹਿੰਦੇ ਬਿਜਲੀ ਨਹੀਂ ਦਿੰਦੇ ਜੀ ਪੌਦ ਵਾਸਤੇ ਜਾਂ ਚਾਰੇ ਵਾਸਤੇ ਬਿਜਲੀ ਨਹੀਂ ਆਉਂਦੀ। ਜੇ ਬਿਜਲੀ ਦਿੰਦੇ ਆ, ਕਹਿੰਦੇ ਜ਼ਮੀਨ ਠੰਡੀ ਕਰਨ ਵਾਸਤੇ ਛੱਡਤੀ ਜੀ, ਬਿਜਲੀ ਬੰਦ ਕਰੋ ਜੀ। ਲੈ ਦੱਸੋ ਹੁਣ ਕੀ ਕਰੀਏ? ਥੋੜੇ ਆਪਾਂ ਨੂੰ ਇਦਾਂ ਬਹਿਣਾ ਪਊਗਾ, ਐਂ ਜਿਹੜੀਆਂ ਮੀਟਿੰਗਾਂ ਨੇ ਨਾ, ਇਹ ਗੱਲ ਕਰਨੀਆਂ ਪੈਣਗੀਆਂ, ਨਹੀਂ ਤਾਂ ਸਰਕਾਰ ਦਾ ਤੇ ਲੋਕਾਂ ਦਾ ਨਾ ਗੈਪ ਬਹੁਤ ਪੈ ਜਾਂਦਾ ਸੀ ਵਿਚਾਲੇ। ਨਹੀਂ ਪਤਾ, ਵਿਚਾਲੇ ਕੁਝ ਹੋਰ ਦੱਸਦੇ ਨੇ, ਗਾਂਹ ਸਰਕਾਰ ਤੱਕ ਕੁਝ ਹੋਰ ਪਹੁੰਚਦੀ ਹੈ। ਡਾਇਰੈਕਟ ਜਿਹੜਾ ਆਈ ਕੰਟੈਕਟ ਹੈ ਨਾ, ਉਹ ਬਹੁਤ ਜ਼ਰੂਰੀ ਹੈ। ਅੱਜ ਇੱਥੇ ਆ, ਕੱਲ ਨੂੰ ਬਠਿੰਡੇ ਜਾਊਂਗਾ, ਅੱਜ ਹੀ ਜਾਊਂਗਾ ਬਠਿੰਡੇ ਸ਼ਾਮ ਨੂੰ, ਤੇ ਕੱਲ ਨੂੰ ਬਠਿੰਡੇ ਵਾਲਿਆਂ ਨਾਲ ਗੱਲ ਕਰੂੰਗਾ, ਸੰਗਰੂਰ, ਧੂਰੀ, ਬਰਨਾਲਾ, ਸਾਰਿਆਂ ਨਾਲ ਗੱਲ ਕਰੂੰਗਾ। ਫਿਰ ਇੱਕ ਅੱਜ ਕੱਲ੍ਹ ਇਹਨਾਂ ਨੇ ਰੌਲਾ ਪਾਇਆ ਹੋਇਆ ਵੀ ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬੂਗੀ। ਇਹ ਸਿਰਫ ਇੱਕ ਅਫਵਾਹ ਫੈਲਾ ਰਹੇ ਨੇ। ਜਿਹੜੇ ਅਕਵਾਇਰ ਕਰਨਾ ਤੇ ਲੈਂਡ ਪੂਲਿੰਗ, ਉਹਦੇ ਵਾਸਤੇ ਮੈਂ ਤੁਹਾਡੀ ਸਲਾਹ ਲੈਣ ਆਇਆ ਅੱਜ। ਪਹਿਲਾਂ ਕੀ ਹੁੰਦਾ ਸੀ ਨਾ, ਸਰਕਾਰ ਕੋਲੇ ਕਾਗਜ਼ ਆਉਂਦਾ ਵੀ ਮਾਸਟਰ ਪਲਾਨ ਹੈ ਜੀ ਇਹ। ਅੱਛਾ ਜੀ, ਕੀ ਹੈ ਜੀ ਇਹ? ਵੀ ਜੀ ਪਟਿਆਲੇ ਇੱਥੋਂ ਜੀਰਕਪੁਰ ਤੋਂ ਵਾਇਆ ਪਟਿਆਲਾ, ਫਿਰ ਨਾਰਥ ਬਾਈਪਾਸ ਕਰਕੇ ਨਾ ਜੀ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਣਾ ਜੀ। ਸੁਖਬੀਰ ਬਾਦਲ ਕੋਲੇ ਆ ਗਿਆ, ਉਹ ਕਹਿੰਦਾ ਓਕੇ। ਹੁਣ ਸੁਖਬੀਰ ਬਾਦਲ ਕੋਲੇ ਆ ਗਿਆ, ਸੁਖਬੀਰ ਬਾਦਲ ਨੇ ਓਕੇ ਕਰਤਾ। ਤੁਹਾਨੂੰ ਤਾਂ ਨਹੀਂ ਪਤਾ ਨਾ ਹਜੇ ਤੱਕ, ਤੁਹਾਨੂੰ ਨਹੀਂ ਪਤਾ ਜਿਹਦੀ ਜ਼ਮੀਨ ਹੈ ਵੀ ਉਧਰੋਂ ਓਕੇ ਹੋ ਗਿਆ। ਅਫਸਰਾਂ ਨੂੰ ਵੀ ਪਤਾ ਲੱਗ ਗਿਆ ਵੀ ਓਕੇ ਹੋ ਗਿਆ। ਅਫਸਰਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ ਜਿੱਥੋਂ ਦੀ ਜਾਣਾ ਹੈ ਹਾਈਵੇ। ਸੁਖਬੀਰ ਬਾਦਲ ਦੇ ਹੋਰਾਂ ਦੇ ਜਿਹੜੇ ਚੇਲੇ ਚਪਟੇ ਸੀ, ਜਿਨ੍ਹਾਂ ਨੂੰ ਹੁਣ ਕਹਿੰਦਾ, ਆਪ ਹੀ ਕਹਿੰਦਾ ਮੈਂ ਹੀ ਕਰੋੜਪਤੀ ਬਣਾਇਆ ਇਹ, ਉਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ। ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਸੀ, ਇਹ ਤਾਂ 50 ਲੱਖ ਦੇਈ ਜਾਂਦੇ ਨੇ, ਗਾਹਾਂ ਲੈ ਲਾਂਗੇ, ਉਧਰ ਵੇਚ ਦਿੰਨੇ ਆ। ਵੇਚਤੀ। ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ, ਤਾਂ ਸਰਕਾਰ ਨੇ ਉਹੀ ਜ਼ਮੀਨ ਆਪਦੇ ਹੀ ਅਫਸਰਾਂ ਤੋਂ, ਆਪਦੇ ਹੀ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚ ਅਕਵਾਇਰ ਕੀਤੀ ਹੈ ਜੀ। ਮਾਰਿਆ ਕੌਣ ਗਿਆ ਜੀ? ਰਜਿਸਟਰੀ ਸੀ ਸਭ ਤੋਂ ਪਹਿਲਾਂ ਜਿਹੜੀ, ਜਿਹਦੀ ਸਮਝ ਲਓ ਜੱਦੀ ਸੀ ਜਿਹਦੀ, ਉਹ ਪਛਤਾਈ ਜਾਂਦਾ ਰਹਿੰਦਾ, ਯਾਰ ਜੇ ਮੈਨੂੰ ਐ ਪਤਾ ਹੁੰਦਾ ਵੀ ਇੱਥੋਂ ਦੀ ਹਾਈਵੇ ਨਿਕਲੂਗਾ, ਮੈਂ ਕਿਉਂ ਵੇਚਣੀ ਸੀ? ਫਿਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਜਦੋਂ ਲੱਗੇ? ਪਤਾ ਤਾਂ ਪਹਿਲਾਂ ਸਰਕਾਰ ਨੂੰ ਹੈ। ਤੁਹਾਨੂੰ ਅੰਦਰਲੀਆਂ ਗੱਲਾਂ ਦੱਸਦਾ ਮੈਂ।
ਇਹ ਐਂ ਐਕਵਾਇਰ ਕਰਦੇ ਸੀਗੇ। ਫਿਰ ਕੀ ਹੋ ਗਿਆ? ਬਿਲਡਰ ਨਾਲ ਰਲ ਗਏ। ਇਸ ਵਕਤ ਪੰਜਾਬ 'ਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਇਲੀਗਲ ਕਲੋਨੀਆਂ ਪੰਜਾਬ 'ਚ ਨੇ। ਕਿਸੇ ਨੇ ਕਿੱਲੇ 'ਚ ਕੱਟਤੀ, ਕਿਸੇ ਨੇ 2 ਕਿੱਲਿਆਂ 'ਚ ਕੱਟਤੀ। ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ। ਸਾਰੀ ਜ਼ਿੰਦਗੀ ਦੀ ਪੂੰਜੀ ਉੱਥੇ ਲਾਤੀ, 250 ਗਜ ਦਾ ਜਾਂ 500 ਗਜ ਦਾ ਪਲਾਟ ਲੈ ਕੇ ਘਰ ਪਾ ਲਿਆ। ਬਾਅਦ 'ਚ ਪਤਾ ਲੱਗਿਆ ਇਹ ਤਾਂ ਪੁੱਡਾ ਤੋਂ ਅਪਰੂਵ ਹੀ ਹੈ ਨਹੀਂ ਜੀ, ਇੱਥੇ ਤਾਂ ਸੀਵਰੇਜ ਵੀ ਨਹੀਂ ਹੈਗਾ, ਇੱਥੇ ਤਾਂ ਬਿਜਲੀ ਵੀ ਨਹੀਂ ਆ ਸਕਦੀ, ਮੀਟਰ ਨਹੀਂ ਲੱਗਦਾ ਇੱਥੇ, ਇੱਥੇ ਤਾਂ ਨਾ ਸੜਕ ਬਣਦੀ ਹੈ ਇੱਥੇ, ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ, ਫਿਰ ਇਹਦਾ ਕਿਵੇਂ ਕਰਾਂਗੇ ਜੀ? ਹੁਣ ਉਹ ਜਿਹੜਾ ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ, ਉਹ 80-90% ਪਲਾਟ ਵੇਚ ਕੇ ਆਪ ਭੱਜ ਗਿਆ, ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਗਿਆ। ਵੋਟਾਂ ਦੇ ਨੇੜੇ ਜਾ ਕੇ ਜਦੋਂ ਅਸੀਂ ਵੋਟਾਂ ਵੇਲੇ ਜਾਂਦੇ ਹਾਂ, ਲੋਕ ਕਹਿੰਦੇ ਬਾਈ ਸਾਡੀ ਕਲੋਨੀ ਦਾ ਤਾਂ ਕਰੋ ਨਾ ਕੁਛ, ਕਲੋਨੀ ਸਾਡੀ ਇਲੀਗਲ ਹੈ ਜੀ। ਉਹ ਉਹਨਾਂ ਨੇ ਕੀ ਕਰਨਾ, ਹਾਂ ਕਰ ਦਿਆਂਗੇ, ਚੱਕ ਦਿਆਂਗੇ, ਹਾਂ ਕਦੇ ਕਰਾਂ, ਚਲੋ ਜੀ। ਉਹ ਰੌਲਾ ਪੈ ਜਾਂਦਾ, ਕਲੋਨੀਆਂ ਵਾਲੇ ਨਾਅਰੇ ਲਾਉਣ ਲੱਗੇ, ਧਰਨੇ ਲਾਉਣ ਲੱਗ ਜਾਂਦੇ ਆ। ਉਹ ਭੱਜ ਜਾਂਦਾ ਜਿਹੜਾ ਮੇਨ ਹੁੰਦਾ, ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ, ਫਸ ਤਾਂ ਤੁਸੀਂ ਗਏ। ਫਿਰ ਕੀ ਹੈ ਨਾ ਉੱਥੇ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹਨੂੰ ਵੀ ਵੇਚ ਜਾਂਦਾ ਵਿੱਚ ਹੀ, ਬਾਅਦ ਚ ਪਤਾ ਲੱਗਦਾ ਪਾਰਕ ਵੀ ਵੇਚ ਗਿਆ। ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਹੈ ਉਹ ਵੀ ਵਿੱਚੋਂ ਐਂ ਕਰ ਜਾਂਦਾ, 18 ਫੁੱਟੀ ਨੂੰ ਉਹ 9 ਫੁੱਟੀ ਕਰਕੇ ਉਹ ਵੀ ਆਲੇ ਦੁਆਲੇ ਵੇਚ ਜਾਂਦਾ। ਕਲੋਨੀ ਦਾ ਬੁਰਾ ਹਾਲ ਹੋ ਜਾਂਦਾ, ਆਪਾ ਧਾਪੀ ਮੱਚ ਜਾਂਦੀ ਹੈ, ਕੋਈ ਨਕਸ਼ਾ ਨਹੀਂ ਪਾਸ, ਕੁਝ ਨਹੀਂ। ਤੇ ਬੰਦਾ ਕਹਿੰਦਾ ਯਾਰ ਕਿੱਥੇ ਪੈਸੇ ਫਸ ਗਏ ਯਾਰ ਸਾਰੀ ਜ਼ਿੰਦਗੀ ਦੇ। ਇਸ ਚੀਜ਼ ਨੂੰ ਠੀਕ ਕਰਨ ਵਾਸਤੇ ਇੱਕ ਸਲਾਹ ਤੁਹਾਡੇ ਕੋਲੋਂ ਲੈਣ ਆਇਆ। ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ, ਤੁਹਾਡੇ ਤਾਂ ਹੈ ਨਹੀਂ ਜ਼ਿਆਦਾ। ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ, ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣ ਆਇਆ ਮੈਂ ਸਲਾਹ ਲੈਣ ਆਇਆ। ਲੈਂਡ ਪੂਲਿੰਗ 'ਚ ਕੀ ਹੈ ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ 100 ਏਕੜ ਲੈਂਡ ਪੂਲਿੰਗ 'ਚ ਕਰਨਾ, ਕਿਸੇ ਦੀ 2 ਏਕੜ ਹੈ, ਕਿਸੇ ਦੀ 5 ਹੈ, ਕਿਸੇ ਦੀ 10 ਹੈ। ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਵੀ ਨਾ ਜੀ ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ 2 ਵੀ ਲੈ ਸਕਦੇ ਹੋ, 2.5, ਤੇ 200 ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਅਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, 200 ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ। ਤੇ ਜੇ ਫਰਜ਼ ਕਰ ਲਓ 1 ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ 1000 ਗਜ਼ ਦਾ ਪਲਾਟ ਮਿਲੂਗਾ ਉਹਦੀ 30,000 ਇੱਕ ਗਜ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, 3 ਕਰੋੜ ਹੋ ਗਿਆ ਜੀ। ਪਲੱਸ ਜਿਹੜਾ 200 ਗਜ ਵਾਲਾ ਉਹਦੀ ਘੱਟੋ ਘੱਟ 50,000 ਤੋਂ 60,000 ਜਿਹੜੀ ਪਰ ਇੱਕ ਗਜ ਦੇ ਹਿਸਾਬ ਨਾਲ 1.25 ਕਰੋੜ ਇਹ ਹੋ ਗਿਆ, ਮਤਲਬ 4.25 ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ, ਠੀਕ ਹੈ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ ਕਿ ਕੋਈ ਗੱਲ ਨਹੀਂ, ਅਸੀਂ ਨਹੀਂ ਦੇਣੀ, ਖੇਤੀ ਉਹ ਕਰਨੀ ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਪਾ ਕੇ, ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ ਤੁਸੀਂ। ਫਿਰ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉਸ 4 ਕਰੋੜ ਰੁਪਏ ਨਾਲ, ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਨਾਲ, ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ, 4 ਕਿੱਲੇ ਲੈ ਲਓ, ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ। ਹਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ, ਨਾ ਅਰਬਨ ਸਟੇਟ ਬਣਿਆ। ਅਰਬਨ ਸਟੇਟ ਵੀ ਤਾਂ ਇੱਥੇ ਬਣਿਆ ਸੀ ਨਾ ਆਪਣੇ, ਦੋ ਨੇ, 1 ਤੇ 2। ਉਦੋਂ ਬਾਅਦ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ। ਹੁਣ ਉਹ ਪੰਗਾ, ਉਹਨਾਂ ਦਾ ਕੰਮ ਮਰਦਾ, ਉਹ ਲੀਡਰਾਂ ਨਾਲ ਮਿਲੇ ਹੋਏ ਨੇ, ਉਹ ਕਹਿੰਦੇ ਸਾਨੂੰ ਰੋਕੋ ਜੀ, ਸਾਡਾ ਧੰਦਾ ਬੰਦ ਹੋਊਗਾ, ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ, ਤੁਹਾਡੇ ਨਾਲ ਐਗਰੀਮੈਂਟ ਤੋਂ ਹੋਊਗੀ, ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ। ਉਹ ਉਧਰ ਇਲੀਗਲ ਵਾਲਿਆਂ ਤੋਂ ਕਿਹੜਾ ਐਗਰੀਮੈਂਟ ਲੈ ਲਓਗੇ, ਭੱਜ ਜਾਂਦੇ ਨੇ। ਤਾਂ ਕਿੰਨੀਆਂ ਤੁਹਾਡੇ ਆਲੇ ਦੁਆਲੇ ਵੀ ਕਲੋਨੀਆਂ ਹੋਣਗੀਆਂ ਬਹੁਤ, ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਜਾਂ ਕੁਝ ਨਹੀਂ ਹੈਗਾ, ਭੱਜ ਕੇ ਚਲੇ ਗਏ। ਕਿਸੇ ਨੇ 500 ਗਜ ਦਾ ਪਾ ਲਿਆ, ਕਿਸੇ ਨੇ 2-3 ਇਕੱਠੇ ਕਰ ਲਏ। ਜਿਵੇਂ ਹੁਣ ਮੁਹਾਲੀ ਹੈ, ਮੁਹਾਲੀ ਦੀ ਪਲੈਨਿੰਗ ਹੈ ਕਿ ਇੱਕ ਸੈਕਟਰ ਜਿਹੜਾ ਉਹਦੇ ਚ 500 ਗਜ ਦੇ ਘਰ ਨੇ ਬਸ, ਦੂਜੇ ਚ 16 ਮਰਲਿਆਂ ਦੇ ਨੇ, ਫਿਰ ਸ਼ੋਰੂਮ ਹੈ, ਫਿਰ ਇੰਡਸਟਰੀ ਏਰੀਆ ਅਲੱਗ ਹੈ, ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ, ਵਿੱਚ ਹੀ ਕੋਈ ਹਨਾ, ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰਾਂ ਚੋਂ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ, ਅਯਾਲੀ ਦਾ ਕੀ ਕੰਮ ਆ? ਅੱਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ, 19,000 ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਹਰਿਆਣੇ 'ਚ ਇੱਕ ਵੀ ਨਹੀਂ ਹੈਗੀ।
ਉਹਨਾਂ ਨੇ ਪਹਿਲਾਂ ਹੀ ਆਪਦੀਆਂ ਬਣਾਤੀਆਂ, ਪਹਿਲਾਂ ਹੀ ਆਪਣੇ ਅਰਬਨ ਅਸਟੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜ੍ਹਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ, ਤੁਹਾਡੇ 5 ਕਿੱਲੇ ਨੇ, 5 ਚੋਂ 1 ਕਿੱਲਾ ਦੇਣਾ ਚਾਹੁੰਦੇ ਹੋ 1 ਕਿੱਲਾ ਦੇ ਦਿਓ, 5 ਚੋਂ 2 ਦੇਣਾ ਚਾਹੁੰਦੇ ਹੋ 2, ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ, ਆਪ ਲੈਣਾ। ਜੇ ਤੁਸੀਂ ਨਹੀਂ ਕਹੋਗੇ, ਨਹੀਂ ਕਰਦੇ, ਚੱਲੀ ਜਾਊਗਾ ਕੰਮ ਹੀ, ਠੀਕ ਹੈ ਨਾ। ਪਰ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨਹੀਂ ਬਣਨ ਦੇਣੀਆਂ, ਉਹਨਾਂ ਨੂੰ ਲੁੱਟਣ ਨਹੀਂ ਦੇਣਾ ਲੈਂਡ ਮਾਫੀਆ ਨੂੰ। ਇਹ ਸਾਰੇ ਲੈਂਡ ਮਾਫੀਆ ਵਾਲੇ ਨੇ ਜਿਹੜੇ ਹੈਗੇ ਨੇ, ਸਾਰਾ ਇਹਨਾਂ ਕੋਲ ਹੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਆਪਦਾ ਹੀ ਬੰਦਾ ਕਰਾ ਗਿਆ ਪਾਸ ਜੀ, ਫਲਾਨਾ ਜੀ, ਆਪਾਂ ਐ ਕਹਿੰਦੇ ਨੇ ਇਹਦੀ ਚੱਲਦੀ ਹੈ ਨਾ, ਤਾਂ ਕਰਕੇ ਇੰਨਾ ਕਹਿ ਕੇ ਚੁੱਪ ਕਰ ਜਾਂਦੇ ਆਪਾਂ। ਸਾਰੀਆਂ ਤੁਹਾਨੂੰ ਅਸੀਂ ਉਹਦੀਆਂ ਡੂਜ਼ ਐਂਡ ਡੋਂਟਸ ਸਾਰੀਆਂ ਦੱਸ ਦਾਂਗੇ ਕਿ ਤੁਹਾਡੇ ਕੀ ਸੁਝਾਅ ਨੇ, ਤੁਸੀਂ ਸੁਝਾਅ ਵੀ ਦੇ ਵੀ ਲਿਓ ਜੀ, ਵੀ ਸਾਨੂੰ ਇੱਕ ਆਪ ਕਲੀਅਰ ਕਰੋ ਗੱਲ ਜੀ, ਜੇ ਭਲਾ ਐਂ ਹੋ ਜੇ, ਜੇ ਭਲਾ ਐਂ ਹੋ ਗਿਆ। ਇਹ ਇਸ ਕੰਮ ਵਾਸਤੇ ਮੈਂ ਤੁਹਾਡੇ ਨਾਲ, ਹਾਲਾਂਕਿ ਪਟਿਆਲੇ 'ਚ ਅਸੀਂ ਕੋਈ ਕੁਝ ਨਹੀਂ ਕਰ ਰਹੇ, ਨਾ ਹੀ ਲੁਧਿਆਣੇ ਦਾ ਕੋਡ ਲੱਗ ਗਿਆ ਹੁਣ ਤਾਂ, ਠੀਕ ਹੈ ਨਾ। ਉਹ ਇੱਕ ਨਾ ਐਦਾਂ ਸੋਚਿਆ ਉਹ ਹੋ ਗਿਆ ਕੰਮ, ਕਿਉਂਕਿ ਕਈ ਅਫਸਰਾਂ ਦੀਆਂ ਵੀ ਜ਼ਮੀਨਾਂ ਲਈਆਂ ਹੋਈਆਂ ਨਾ ਕੱਲ੍ਹ ਨੂੰ ਕਲੋਨੀਆਂ ਕੱਟਣ ਵਾਸਤੇ, ਉਹ ਵੀ ਦੱਸ ਦਿੰਦੇ ਆ ਵੀ ਐਂ ਜੇ ਸੋਚੀ ਜਾਂਦੇ ਆ, ਹੋਰ ਕਿੱਥੋਂ ਪਤਾ ਲੱਗਦਾ ਫਿਰ? ਹਜੇ ਕਿਹੜਾ ਕੋਈ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਐਂ ਜੇ ਕਹਿੰਦੇ ਆ ਵੀ ਆਪਣਾ ਕੰਮ ਖਰਾਬ ਹੋ ਜੂ, ਆਪਾਂ ਕਹੀਏ ਫਿਰ ਉਹਨਾਂ ਨੂੰ ਕਰਕੇ, ਬਿਲਡਰਾਂ ਨੂੰ ਕਰਕੇ, ਉਹ ਬਿਲਡਰ ਸੁਖਬੀਰ ਬਾਦਲ ਹੋਰਾਂ ਕੋਲ, ਸੁਖਬੀਰ ਬਾਦਲ ਉਹਨਾਂ ਨੂੰ ਤਾਂ ਮੁੱਦਾ ਚਾਹੀਦਾ, ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ, ਉਹ ਚੱਕ ਦਿਆਂਗੇ ਚੱਕ ਦਿਆਂਗੇ, ਬੋਲੇ ਸੋ ਨਿਹਾਲ ਚੱਕ ਦਿਆਂਗੇ, ਬਸ ਉਹਨਾਂ ਦਾ ਆਹ ਕਰਨਾ। ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾਂ। ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ, ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾਂ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੇਰੇ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਸ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ।
ਕਿੰਨੀ ਵਾਰੀ ਪਤਾ ਨਹੀਂ ਕੀ ਕੀ ਪਾ ਦਿੰਦੇ ਨੇ। ਆਹ ਕਰ ਲਿਆ। ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ, ਆਹ ਕਹਿੰਦੇ ਗਰਦਨ ਥੱਲੇ ਕਰ ਲਈ, ਗਰਦਨ ਥੱਲੇ ਕਰ ਲੈ। ਦੱਸ ਯਾਰ, ਉਹ ਤੁਸੀਂ ਪੈਰੀਂ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਸਹੁੰ ਚੁਕਾਤੀ, ਬ੍ਰਹਮਪੁਰੇ ਹੋਰੀ ਝਾਕਦੇ ਰਹਿ ਗਏ ਜੀ। ਦੱਸੋ ਜੀ, ਆਹ ਮੁੱਦੇ ਨੇ, ਆਹ ਮੁੱਦੇ ਨੇ। ਪਹਿਲਾਂ ਪੰਜਾਬ ਦਾ ਮੁੱਦਾ ਬਾਈ ਜੀ, ਪ੍ਰਧਾਨ ਮੰਤਰੀ ਮੂਹਰੇ ਮੈਂ ਸਾਰੇ ਮੁੱਦੇ ਰੱਖ ਕੇ ਆਇਆ, ਪਾਣੀਆਂ ਤੇ, ਬਾਰਡਰ ਦੇ। ਮੈਂ ਕਿਹਾ ਜੀ ਮਰਨ ਵਾਸਤੇ ਅਸੀਂ ਰੱਖਿਆ, ਡੁੱਬਣ ਵਾਸਤੇ ਅਸੀਂ ਰੱਖਿਆ, ਝਗੜਾ ਕਿਤੇ ਹੋਰ ਹੁੰਦਾ, ਲੜਾਈ ਸਾਡੇ ਲੱਗ ਜਾਂਦੀ ਹੈ। ਸਾਨੂੰ ਬਾਰਡਰ ਏਰੀਏ ਨੂੰ ਕੁਝ ਦਿਓ। ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ, ਜਿਹੜੇ ਹਜ਼ਾਰਾਂ ਏਕੜ, ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ, ਨਾਲ BSF ਖੇਤੀ ਕਰਾਉਣ ਜਾਂਦੀ ਹੈ। ਤੁਸੀਂ ਕਿਉਂ ਸਾਨੂੰ ਇਹਨਾਂ ਕੰਮਾਂ ਤੇ ਲੈ, ਤਾਰ ਗਾਹਾਂ ਲੈ ਜਾਓ। 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ, ਤੁਸੀਂ 300 ਮੀਟਰ ਤੇ ਲੈ ਜਾਓ। ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ, ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ? ਆ ਸਾਰੇ ਮੁੱਦੇ ਉਠਾਏ ਮੈਂ। ਤੇ ਨਾਲੇ ਉੱਥੇ ਐ ਨਹੀਂ ਹੁੰਦਾ, ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ। ਉੱਥੇ ਕੀ ਹੈ, ਪਹਿਲਾਂ 2 ਦਿਨ ਪਹਿਲਾਂ ਐਦੋਂ ਵੀ ਮੋਟਾ ਇੱਕ ਕਿਤਾਬਚਾ ਜਾਂਦਾ ਹੈ ਨੀਤੀ ਆਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ। ਸਾਰਾ ਕੁਝ ਲਿਖਤਾ ਸੀ, ਮੈਂ ਜਾਰੀ ਕਰ ਦੂੰਗਾ। ਉਹ ਪਹਿਲਾਂ ਜਮ੍ਹਾਂ ਹੋ ਗਿਆ। ਉੱਥੇ ਮਿਲਦੇ ਆ 7 ਤੋਂ 10 ਮਿੰਟ। ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ। ਮੈਂ ਉੱਥੇ ਬੋਲਤੀਆਂ ਨਾ ਜੀ, ਇਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ, ਇਹ ਤਾਂ ਜੀ, ਇਹ ਤਾਂ ਉੱਥੇ ਝੁੱਗੇ ਜੀ, ਇਹ ਤਾਂ ਵਿਕ ਗਏ ਜੀ। ਲੈ ਦੱਸੋ, ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ? ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ। RDF ਦਾ ਪੈਸਾ ਕਿਹਨੇ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ। ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਹੀ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ। ਜਦੋਂ ਉਹ ਫਿਰ ਉਹਨਾਂ ਨੂੰ ਆ ਗਿਆ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ ਹੁਣ। ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤਾਂ ਉਹ ਤੋਂ ਬਿਨਾਂ ਕਿਵੇਂ ਚੱਲੂਗਾ? ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। 6000 ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, 6000 ਕਰੋੜ ਰੁਪਇਆ, 67,000 ਕਿਲੋਮੀਟਰ ਸੜਕਾਂ ਦਾ, RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ BJP ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ, ਠੀਕ ਹੈ। ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ, ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ, ਮਤਲਬ ਐ ਤਾਂ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ Bhagwant Mann ਰੋਕ ਸਕਦਾ ਸੀਗਾ, ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ ਪਹਿਲਾਂ ਨਹੀਂ ਆਈਆਂ ਪਿਛਲੀ ਵਾਰ, ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ Bhagwant Mann ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ। ਇਹ ਇਹਨਾਂ ਦੀ ਬਖਲਾਹਟ ਹੈ ਅਸਲ 'ਚ, ਇਹ ਬਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ Bhagwant Mann ਤੇ ਕੱਢੋ ਕੁਛ ਨਾ ਕੁਛ। 1 ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ, 40 ਮਹੀਨੇ ਦੀ ਲਗਭਗ ਸਰਕਾਰ ਹੋ ਗਈ, 1 ਰੁਪਈਆ ਵੀ ਖਾਧਾ Bhagwant Mann ਨੇ, 1 ਰੁਪਈਏ ਦਾ ਇਲਜ਼ਾਮ ਲਾ ਦਿਓ। 54-55 ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸਿਫਾਰਿਸ਼ ਕੱਢ ਦਿਓ ਜਦ ਨੌਕਰੀਆਂ ਵਾਲੇ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਤੇ ਵੀ ਕਿਸੇ ਦਾ 1 ਰੁਪਈਆ ਲੱਗ ਗਿਆ ਹੋਵੇ। ਬਲਕਿ ਇਸ ਤਾਂ ਕੱਲ ਮੈਂ ਪੰਜਾਬ ਦੇ ਸਕੂਲਾਂ 'ਚ 10ਵੀਂ ਤੇ 12ਵੀਂ ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ ਚੋਂ, ਉਹਨਾਂ ਨੂੰ 21-21 ਹਜ਼ਾਰ ਰੁਪਈਆ ਕੱਲ ਬੁਲਾ ਕੇ ਦਿੱਤਾ ਉਹਨਾਂ ਨੂੰ ਉੱਥੇ ਵੀ ਜ਼ਿਲ੍ਹਿਆਂ ਚੋਂ ਫਸਟ ਆਏ ਹੋ, ਬਹੁਤ ਵਧੀਆ, ਹੋਰ ਪੜ੍ਹੋ, ਹੋਰ ਪੜ੍ਹੋ। ਜਿਹੜੇ ਪੰਜਾਬ ਚੋਂ ਫਸਟ ਆਏ ਆ ਪਹਿਲੇ 3 ਤੇ 10ਵੀਂ ਦੇ ਪਹਿਲੇ 3, 12ਵੀਂ ਦੇ, ਉਹਨਾਂ ਨੂੰ 51-51 ਹਜ਼ਾਰ ਰੁਪਏ ਦਿੱਤਾ। ਉਹ ਕਹਿੰਦੇ ਪਹਿਲੀ ਵਾਰ ਹੋਇਆ ਸਾਨੂੰ ਕੋਈ ਇਨਾਮ ਮਿਲ ਰਿਹਾ, ਸਾਨੂੰ ਕੋਈ ਦੇਖ ਰਿਹਾ। ਔਰ ਆਮ ਘਰਾਂ ਦੇ ਧੀਆਂ ਪੁੱਤ ਨੇ ਉਹ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹ। ਸੋ ਇਸ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ। ਹੁਣ ਇਹ ਤਾਂ ਆਪ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਦਾ। ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੀ ਹੈ ਨਹੀਂ ਕਿਸੇ ਪਾਸਿਓਂ, ਇਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ। ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਹ ਦੇਖ ਲਓ ਜੀ ਐਂ ਕਰਦੇ ਆ ਸਰਕਾਰ, ਐਂ ਕਰਦੇ। ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾਂ ਕਰਦੇ ਹੀ ਨਹੀਂ ਜੀ। ਮੈਂ ਵੀ ਪਿੰਡ ਆਣਾ ਜੀ, ਮੈਨੂੰ ਪਤਾ ਹੈ। ਅੱਜ ਮੇਰੀ ਮਾਂ ਵੀ ਅਜੇ ਉਸੇ ਘਰ 'ਚ ਹੀ ਰਹਿੰਦੀ ਹੈ ਪਿੰਡ 'ਚ, ਠੀਕ ਹੈ ਨਾ। ਤੇ ਤੁਸੀਂ ਜਾਏ, ਸਤੌਜ ਪਿੰਡ ਹੈ, ਉਹ ਇੱਧਰ ਸ਼ਹਿਰ ਘੱਟ ਆਉਂਦੀ, ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ, ਸ਼ਹਿਰਾਂ 'ਚ ਦਿਲ ਨਹੀਂ ਲੱਗਦਾ ਨਾ। ਕਈ ਬੰਦੇ ਤੁਹਾਡੇ 'ਚੋਂ ਸ਼ਹਿਰ ਰਹਿੰਦੇ ਹੋਣੇ, ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ, ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੂੰ ਉਹ ਖੁੱਲੇ ਮਾਹੌਲ 'ਚ ਰਹਿਣ ਦੀ ਆਦਤ ਹੁੰਦੀ ਹੈ, ਪਿੰਡ ਸ਼ਹਿਰਾਂ 'ਚ ਮਿਲਦਾ ਨਹੀਂ ਉਹ। ਸੋ ਇਸ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ? ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ? ਨਾ ਮੇਰਾ ਕਿਸੇ ਰੇਤੇ ਵਾਲੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਡਰੱਗ ਵਾਲਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ ਪਰ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਇਹ ਜ਼ਰੂਰ ਰਹੂਗਾ।
ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ, ਨਾਲ ਦੀ ਨਾਲ ਵਿਰੋਧ, ਨਾਲ ਦੀ ਨਾਲ ਵਿਰੋਧ। ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ, ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਆ। BBMB ਬਾਰੇ ਕਹਿੰਦੇ ਠੀਕ ਹੈ ਜੀ। ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ। ਨਹੀਂ ਫਿਰ ਤੁਸੀਂ ਹੈਗੇ ਸੀ ਉੱਥੇ, ਫਿਰ ਚਲੋ ਕੋਈ ਨਹੀਂ। ਮੈਂ ਕਿਹਾ ਮੈਂ ਹੈਗਾ ਉੱਥੇ, ਕੋਈ ਗੱਲ ਨਹੀਂ।